ਲਓ ਵੀ, ਸਭ ਦਾ ਚਹੇਤਾ ਸਵਰਾਜ ਪ੍ਰੋ ਟੈਕ ਮਾਡਲ ਅੱਠ ਸੌ ਪਚਵੰਜਾ ਖੜਾ ਹੈਗਾ। ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ, ਟੈਂਗੋ ਕਲਰ ਦੇ ਵਿੱਚ ਆਇਆ ਹੈਗਾ, ਬਹੁਤ ਹੀ ਸ਼ਾਨਦਾਰ ਆ। ਇੰਜਣ ਦੀ ਪਾਵਰ ਚੌਂਤੀ ਸੌ ਅਠੱਤਰ ਸੀਸੀ ਰੱਖੀ ਗਈ ਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਖੁੱਲਾ ਡੁੱਲਾ ਜਿਹੜਾ ਪਲੇਟਫਾਰਮ ਦਿੱਤਾ ਗਿਆ ਤੇ ਹੀਟ ਗਾਰਡ ਦਿੱਤੇ ਗਿਆ, ਇਹਦੇ ਬਾਅਦ ਸਸਪੈਂਡਰ ਪੈਡਲ ਦਿੱਤੇ ਗਏ ਆ। ਇੰਸਟਰੂਮੈਂਟ ਕਲਸਟਰ ਸੇਮ ਆ। ਬਾਕੀ ਇਹਦੇ ਵਿੱਚ ਕਰਾਰੋ ਦਾ ਹਿੱਸਾ ਦਿੱਤਾ। ਤਿੰਨ ਸਪੀਡ ਦੇ ਵਿੱਚ ਇਹ ਟਰੈਕਟਰ ਆ ਜਾਂਦਾਗਾ। ਅੱਗੇ ਜਿਹੜਾ ਫਰੰਟ ਵਾਲਾ ਹਿੱਸਾ ਹੈਗਾ, ਇਹ ਤੇ ਵੀ ਇੱਕ ਲੱਪੇ ਲਾਤੇ ਆ, ਪੂਰਾ ਨਿੱਗਰ ਬਣਾਤਾ, ਦੇਖ ਸਕਦੇ ਹੋ ਤੁਸੀਂ। ਤਾਂ ਜਿਹੜਾ ਇਹਦੇ ਪੁਰਾਣੇ ਮਾਡਲ ਤੇ ਨਹੀਂ ਆਉਂਦਾ ਸੀਗਾ। ਟਾਇਰ ਸਾਈਜ਼ ਸੇਮ ਰੱਖਿਆ ਗਿਆ, ਪੱਚੀ ਸੌ ਕੇਜੀ ਦੀ ਲਿਫਟ ਕਪੈਸਿਟੀ ਹੈਗੀ। ਇਸ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਈ ਪੀਟੀਓ ਜਿਹੜੀ ਆਪਾਂ ਕਹਿ ਦਿੰਦੇ ਆ ਵੀ ਪੰਜ ਸੌ ਚਾਲੀ ਇਕਨੋਮੀ ਤੇ ਸਟੈਂਡਰਡ ਦੇ ਵਿੱਚ ਆ ਜਾਂਦੀ ਆ, ਤੇ ਜਿਹੜੀ ਇਹਦੀ ਹੁੱਕ ਆ ਉਹ ਵੀ ਕਾਫੀ ਨਿੱਗਰ ਕੀਤੀ ਜਾਂਦੀ। ਵੱਡੀ ਗੱਲ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਰਾਰੋ ਦਾ ਹਿੱਸਾ ਜਿਹੜਾ ਬਿਲਕੁਲ ਚੇਂਜਸ ਕੀਤੇ ਹੋਏ ਆ। ਇੱਕ ਚੀਜ਼ ਹੋਰ ਆ, ਜਿਹੜੇ ਕਿਸਾਨ ਭਰਾਵਾਂ ਨੂੰ ਲੋੜ ਸੀ ਉਸ ਚੀਜ਼ ਦੀ, ਉਹ ਆ ਗਿਆ ਜੀ ਇਹ 'ਚ ਡਿਫਰੈਂਸ਼ੀਅਲ ਲੌਕ ਜਾਂ ਸਲਿੱਪ ਗੇਅਰ ਕਹਿ ਦਿੰਦੇ ਆ, ਉਹ ਵੀ ਦਿੱਤਾ ਗਾ। ਤੇ ਬਾਕੀ ਪਲੇਟਫਾਰਮ ਦੇਖ ਸਕਦੇ ਹੋ, ਟਰੈਕਟਰ ਦੀ ਲੁੱਕ ਵਾਈਜ਼ ਟਰੈਕਟਰ ਬਹੁਤ ਸੋਹਣਾ ਲੱਗ ਰਿਹਾ ਪਲੇਟਫਾਰਮ ਸਾਥ। ਪੁਰਾਣਾ ਤੁਸੀਂ ਦੇਖ ਸਕਦੇ ਹੋ, ਪੁਰਾਣੇ ਦੇ ਵਿੱਚ ਵੀ ਆਹ ਲੁੱਕ ਸੀਗੀ। ਤੇ ਕਿਹੜੇ ਕਿਹੜੇ ਭਰਾ ਨੂੰ ਸਵਰਾਜ ਨਾਲ ਪਿਆਰ ਆ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਧੰਨਵਾਦ।